ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjab Ekta News ਨਾਲ। ਅੱਜ ਦੀ ਵੱਡੀ ਖਬਰ, CM Bhagwant Mann ਨੇ ਸਿੱਧਾ ਕੀਤਾ ਟਾਰਗੇਟ ਕਾਂਗਰਸ ਤੇ ਅਕਾਲੀ। ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ।
ਹੱਦ ਹੁਣ ਇਹ ਹੋਈ ਪਈ ਹੈ ਵੀ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ ਵੀ ਹੁਣ ਕੀ ਕਰਾਂਗੇ। ਹੁਣ ਇਧਰੋਂ ਮੈਂ ਕਹਿ ਦਿੰਦਾ ਵੀ ਹੁਣ ਨਹੀਂ ਜਾਂਦੇ, ਅਸੀਂ ਤਾਂ ਕੰਮ ਸਿੱਖ ਗਏ। ਹੁਣ ਅਸੀਂ ਸਾਈਕਲ, ਦੇਖੋ ਸਾਈਕਲ ਪਹਿਲਾਂ ਅੱਧੀ ਕੈਂਚੀ, ਫਿਰ ਪੂਰੀ ਕੈਂਚੀ, ਫਿਰ ਡੰਡਾ, ਫਿਰ ਕਾਠੀ। ਹੁਣ ਤਾਂ ਕੱਲੀ ਕਾਠੀ ਨਹੀਂ, ਹੁਣ ਕੱਲੀ ਕਾਠੀ ਨਹੀਂ, ਕਾਠੀ ਤਾਂ ਸਿੱਖੀ ਗਏ, ਹੁਣ ਤਾਂ ਮਗਰ ਸਵਾਰੀ ਬਿਠਾ ਕੇ ਨਾਭੇ ਛੱਡ ਕੇ ਵੀ ਆਉਣ ਲੱਗ ਗਏ। ਆਪਾਂ ਕਹਿੰਦਾ ਬਾਈ, ਜਦੋਂ ਕੋਈ ਬਹਿੰਦਾ ਹੋਵੇ, ਜਦੋਂ ਕੋਈ ਬਹਿੰਦਾ ਹੋਵੇ ਸਾਈਕਲ ਤੇ, ਅਗਲਾ ਕਹਿੰਦਾ ਬਾਈ ਮੈਨੂੰ ਖਿੱਚਣਾ ਨਹੀਂ ਆਉਂਦਾ, ਬਹਿ ਜਾਊ ਮੈਂ ਪਿੱਛੇ, ਤੂੰ ਮੇਰੇ ਵਾਲਾ ਚਲਾ ਲਾ। ਹੁਣ ਆਪਾਂ ਨੂੰ ਖਿੱਚਣਾ ਵੀ ਆ ਗਿਆ। ਸੋ ਇਸ ਕਰਕੇ ਵੀਰੋ, ਇਹ ਜਿਹੜੇ ਨਸ਼ੇ ਦੇ ਵਪਾਰੀ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ। ਮੇਰੇ ਵੀਰੋ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ, ਉਹਨਾਂ ਨੂੰ ਸਰਾਣਾ ਜਾਂ ਗਾਰਲਿਕ ਬ੍ਰੈਡ ਜਾਂ ਪਾਸਤੇ ਨਹੀਂ ਮਿਲਣਗੇ। ਹੁਣ ਹੁਣ ਬੈਂਗਣਾਂ ਦੀ ਤਰੀ ਹੋਈ ਮਿਲੂਗੀ ਬਾਈ ਜੀ। ਹੁਣ ਤਾਂ ਜੋ ਬਣਿਆ ਭਾਈ ਚੁੱਲ੍ਹੇ ਬਣਦੀ ਖਾਣੀ ਪੈਣੀ ਆ ਹੁਣ ਤਾਂ, ਜਿਹਨੂੰ ਆਪਾਂ ਕਹਿੰਦੇ ਆ। ਉੱਥੇ ਜੇਲ੍ਹ ਤਾਂ ਪਤਾ ਹੀ ਹੈ, ਬੈਂਗਣਾਂ ਦੀ ਤਰੀ, ਆਲੂਆਂ ਦੀ ਸਬਜ਼ੀ, ਆਲੂਆਂ ਦੀ ਸਬਜ਼ੀ ਨੂੰ ਚਾਹ ਪੁਣਨੀ ਨਾ ਪੁਣਨਾ ਪੈਂਦਾ ਵੀ ਜੀ ਆਲੂ ਥਿਆ ਜੇ ਵਿੱਚੋਂ, ਵੀ ਕਦਾ ਆਲੂ ਹੀ ਫਸ ਜੇ ਕਿਤੇ। ਬਈ ਲੋਕਾਂ ਵੇਲੇ ਤੁਹਾਨੂੰ ਦਰਦ ਨਹੀਂ ਆਇਆ, ਜਦੋਂ ਅੰਦਰ ਕੀਤਾ ਵੱਡਾ ਤਸਕਰ ਜਿਹੜਾ ਆਪਦੇ ਗੱਡੀ 'ਚ ਨਸ਼ੇ ਢੋਂਦਾ ਸੀ, ਉਸ ਵੇਲੇ ਦੇ ਹੱਕ 'ਚ ਕੌਣ ਕੌਣ ਆ ਗਏ? ਆ ਸਾਰੇ ਹੀ ਆ ਗਏ ਬਾਬਿਓ। ਚੰਨੀ ਆ ਗਿਆ, ਬਿੱਟੂ ਆ ਗਿਆ, ਖਹਿਰਾ ਆ ਗਿਆ, ਬਾਜਵਾ ਆ ਗਿਆ, ਕੈਪਟਨ ਅਮਰਿੰਦਰ ਆ ਗਿਆ। ਬਾਹਰੋਂ ਬਾਹਰੋਂ ਗਾਲਾਂ ਕੱਢਦੇ ਰਹੇ। ਇਹਦਾ ਮਤਲਬ ਆਮ ਆਦਮੀ ਪਾਰਟੀ ਨੇ, ਪ੍ਰਮਾਤਮਾ ਨੇ ਕਿੱਡੇ ਵੱਡੇ ਧੋਖੇ ਤੋਂ ਬਚਾ ਲਏ ਆਪਾਂ, ਨਹੀਂ ਤਾਂ ਇਹ ਨਾਲ ਹੀ ਹੁੰਦੇ। ਆਪਾਂ ਨੂੰ ਐ ਹੁੰਦਾ ਵੀ ਹਾਂ ਹੋ ਗਿਆ ਕੰਮ ਇਹਨਾਂ ਦਾ, ਇਕੱਠੇ ਹੀ ਸੀ ਵੀਰੋ।
ਪਚੱਤਰ ਪੱਚੀ ਦਾ, ਹਾਂ, ਇਹਨਾਂ ਦਾ ਹਿਸਾਬ ਕਿਤਾਬ ਦਾ ਸੀ। ਹੁਣ ਬਹੁਤ ਕੁਝ ਥਿਆਈ ਜਾਂਦਾ ਭਾਈ, ਖੰਡਾਏ ਹੀ ਰੇਹ ਵਾਂਗੂ ਪਿਆ, ਜਦੋਂ ਇੰਨੇ ਕਿੱਥੇ ਸਾਂਭ ਲਓਗੇ ਤੁਸੀਂ? ਬਹੁਤ ਕੁਝ ਥਿਆਈ ਜਾਂਦਾ, ਲੋਕਾਂ ਦਾ ਵੀ ਹੌਸਲਾ ਵੱਧ ਗਿਆ, ਉਹ ਵੀ ਦੱਸਣ ਲੱਗੇ, ਕਹਿੰਦੇ ਕੁਛ ਇੱਥੇ ਪਿਆ ਸਮਾਨ ਜੀ, ਅਸੀਂ ਕਿਹਾ ਦੱਸ ਦਿਓ, ਕੁਛ ਇੱਥੇ ਪਿਆ ਜੀ, ਅਸੀਂ ਕਿਹਾ ਦੱਸ ਦਿਓ, ਇਕੱਠੇ ਕਰੀ ਜਾਂਦੇ ਹਾਂ। ਹੁਣ ਟੋਕਰਾ ਭਰ ਕੇ ਸਬੂਤਾਂ ਦਾ ਅਦਾਲਤ ਦੇ ਮੂਹਰੇ, ਮਾਣਯੋਗ ਅਦਾਲਤ ਦੇ ਮੂਹਰੇ ਪੇਸ਼ ਕਰਾਂਗੇ ਕਿ ਆਹ ਚੱਕੋ ਜੀ, ਇਹ ਤੋਂ ਬਾਅਦ ਤੁਹਾਡਾ ਕੰਮ ਹੈ ਜੀ। ਇਹਨਾਂ ਨੂੰ ਇਹ ਸੀ ਸਾਨੂੰ ਕੌਣ ਹੱਥ ਪਾਉਂਦਾ, ਉਹ ਸਾਡਾ ਸਾਰਾ ਕੁਝ ਸਾਡਾ ਹੀ ਸਿਸਟਮ ਹੈ, ਇਧਰੋਂ ਵੀ ਸਾਡਾ ਉਧਰੋਂ ਵੀ ਸਾਡਾ, ਸਾਡਾ ਹੀ ਹੈ। ਪਰ ਪ੍ਰਮਾਤਮਾ ਉਹ ਰੱਬ ਦੀ ਚੱਕੀ ਕਹਿੰਦੇ ਚੱਲਦੀ ਬਹੁਤ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਸੋ ਵੀਰੋ, ਮੈਨੂੰ ਲੱਗਦਾ ਵੀ ਆਹ ਜਿਹੜਾ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਜੇ ਕਿਤੇ ਇਹਨਾਂ ਦੀ ਨੀਅਤ ਸੱਚੀ ਹੁੰਦੀ, ਜੇ ਪੰਜਾਬ ਨੂੰ ਥੋੜਾ ਵੀ ਰੱਤੀ ਭਰ ਵੀ ਪਿਆਰ ਕਰਦੇ ਹੁੰਦੇ, ਆਪਾਂ ਨੂੰ ਇਹੋ ਜਿਹੇ ਫੰਕਸ਼ਨ ਕਰਨੇ ਨਹੀਂ ਪੈਣੇ ਸੀ। ਹੁਣ ਆਪਾਂ ਨੂੰ ਵਿਲੇਜ ਡਿਫੈਂਸ ਕਮੇਟੀਆਂ ਬਣਾਉਣੀਆਂ ਪੈ ਰਹੀਆਂ। ਚਲੋ ਕਰ ਲਾਂਗੇ, ਜੇ ਪੰਜਾਬ ਤੇ ਕੋਈ ਅਲਾਮਤ ਆਈ ਹੈ ਤਾਂ ਅਸੀਂ ਉਹਨੂੰ ਦੂਰ ਵੀ ਕਰਨਾ ਜਾਣਦੇ ਹਾਂ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ। ਹੁਣ ਤੱਕ ਦਸ ਹਜ਼ਾਰ ਪਿੰਡਾਂ ਜਾ ਕੇ ਆ ਤੁਹਾਡੀਆਂ ਕਮੇਟੀਆਂ ਨੇ ਮੀਟਿੰਗਾਂ ਕਰ ਲਈਆਂ। ਲੋਕ ਮੈਨੂੰ ਰੋਜ਼ ਫੋਨ ਆਉਂਦੇ ਆ ਪੰਚਾਇਤਾਂ ਦੇ, ਅਸੀਂ ਵੀ ਲਿਖ ਕੇ ਦੇਣ ਨੂੰ ਤਿਆਰ ਆ ਜੀ, ਮਤਾ ਪਾਤਾ ਪਿੰਡ 'ਚ ਕਿ ਅਸੀਂ ਨਹੀਂ ਵੜਨ ਦਿੰਦੇ ਕਿਸੇ ਨਸ਼ਾ ਵੇਚਣ ਵਾਲੇ ਨੂੰ, ਜੇ ਸਾਡੇ ਪਿੰਡ ਦਾ ਕੋਈ ਵੇਚੂਗਾ ਅਸੀਂ ਮਗਰ ਨਹੀਂ ਜਾਂਦੇ, ਅਸੀਂ ਨਹੀਂ ਜ਼ਮਾਨਤ ਕਰਾਉਂਦੇ। ਇਹ ਲੋਕਾਂ ਦੀ ਲਹਿਰ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਨਹੀਂ ਬਣ ਸਕਦੀ। ਕਰ ਲਾਂਗੇ ਖਤਮ ਆਪਾਂ। ਭਗਤ ਸਿੰਘ, ਰਾਜਗੁਰੂ, ਸੁਖਦੇਵ ਸਤਾਰਾਂ ਅਠਾਰਾਂ ਸਾਲ ਦੇ ਆਏ ਸੀਗੇ ਸੰਘਰਸ਼ ਚ ਆਜ਼ਾਦੀ ਚ। ਜਦੋਂ ਲੋਕਾਂ ਨੂੰ ਜਾ ਕੇ ਕਹਿੰਦੇ ਸੀ ਅੰਗਰੇਜ਼ ਕੱਢਾਂਗੇ ਅਸੀਂ, ਲੋਕ ਮਜ਼ਾਕ ਕਰਦੇ ਸੀ, ਲੈ ਆ ਜਵਾਕ ਜੇ ਕੱਢ ਦੇਣਗੇ ਅੰਗਰੇਜ਼ਾਂ ਨੂੰ, ਕਹੇ ਕੱਢ ਦਾਂਗੇ ਅਸੀਂ। ਤੇਈ ਤੇਈ ਸਾਲ ਦੀ ਉਮਰ 'ਚ ਫਾਂਸੀਆਂ ਹੋ ਗਈਆਂ, ਚਿੰਗਾੜੀਆਂ ਭੜਕ ਗਈਆਂ, ਪੂਰੇ ਦੇਸ਼ ਦੇ ਵਿੱਚ ਲਹਿਰ ਬਣ ਗਈ। ਤੇ ਅੱਜ ਆਪਾਂ ਸੰਤਾਲੀ 'ਚ ਆਜ਼ਾਦ ਹੋਏ, ਭਗਤ ਸਿੰਘ ਹੋਰਾਂ ਦੇ ਮੇਲੇ ਲੱਗਦੇ ਆ, ਮੇਲੇ ਉੱਥੇ। ਗੁਰੂ ਸਾਹਿਬ ਨਾਲ ਲੜਾਈ ਸੀ ਔਰੰਗਜ਼ੇਬ ਦੀ, ਬਹੁਤ ਵੱਡੀਆਂ ਫੌਜਾਂ ਸੀ ਉਹਦੇ ਕੋਲੇ, ਇੱਧਰ ਸਵਾ ਲੱਖ ਨਾਲ ਇੱਕ, ਇੱਧਰ ਵੀ ਬਹੁਤ ਸਾਰੇ ਲੋਕ ਕਹਿੰਦੇ ਸੀ ਇਹ ਲੜਾਈ ਜਿੱਤੀ ਨਹੀਂ ਜਾਣੀ। ਪਰ ਗੁਰੂ ਸਾਹਿਬ ਕੋਲੇ ਸੱਚ ਸੀ, ਗੁਰੂ ਸਾਹਿਬ ਕੋਲੇ ਚੰਡੀ ਦੀ ਵਾਰ ਸੀ, ਗੁਰੂ ਸਾਹਿਬ ਕੋਲੇ ਖਾਲਸੇ ਦੀ ਫੌਜ ਬਣਾਈ ਹੋਈ ਸੀ। ਐਸੀਆਂ ਲੜਾਈਆਂ ਲੜੀਆਂ, ਸਰਬੰਸ ਵਾਰਤਾ, ਫਿਰ ਵੀ ਤਲਵਾਰਾਂ ਦੇ ਮੂੰਹ ਖੁੰਡੇ ਨਹੀਂ ਹੋਏ। ਵੀਰੋ, ਅੱਜ ਗੁਰੂ ਸਾਹਿਬ ਨੂੰ ਸਵੇਰੇ ਸ਼ਾਮ ਨਤਮਸਤਕ ਕਰਦੇ ਆ, ਉਹਨਾਂ ਦੇ ਯਾਦਗਾਰਾਂ ਤੇ ਜਾਂਦੇ ਆ। ਔਰੰਗਾਬਾਦ ਜਾ ਕੇ ਦੇਖ ਲਿਓ, ਔਰੰਗਜ਼ੇਬ ਦੀ ਕਬਰ ਤੇ ਕੋਈ ਦੀਵਾ ਕਰਨ ਵਾਲਾ ਨਹੀਂ ਹੈਗਾ ਭਰਾਵੋ, ਦੀਵਾ ਕਰਨ ਵਾਲਾ। ਸੱਚ ਦੀ ਜਿੱਤ ਹੋਈ, ਉਹ ਸੱਚ ਦੀ ਜਿੱਤ ਹੋਈ ਹੈ। ਸੱਚ ਜਿੱਤਦਾ ਜੀ, ਸੱਚ। ਦੋ ਹਜ਼ਾਰ ਬਾਈ ਚ ਮੈਂ ਕੀ ਕੀਤਾ? ਮੇਰੇ ਕੋਲੇ ਮੇਰੇ ਕੋਲੇ ਕਿਹੜਾ ਕੋਈ ਪੈਸੇ ਸੀ? ਮੈਂ ਕਿਹੜਾ ਕੋਈ ਕਿਸੇ ਮੰਤਰੀ ਦਾ ਜਾਂ ਕੋਈ ਵੱਡੇ ਰਾਜਨੀਤਿਕ ਘਰਾਣੇ ਚੋਂ ਆਇਆ? ਆਮ ਜਿਹੇ ਘਰਾਂ ਚੋਂ ਆਏ ਸੀ। ਮੈਂ ਸੱਚ ਬੋਲੀ ਗਿਆ ਵੀ ਲੋਕੋ, ਗੱਲ ਇਹ ਹੈ, ਇਹਨਾਂ ਕੋਲੇ ਪੈਸੇ ਨੇ, ਗੁੰਡਾਗਰਦੀ ਹੈ, ਇਹ ਜਿੱਤੀ ਗਏ ਨੇ, ਕਿੰਨੀ ਵਾਰੀ ਜਿੱਤ ਲਏ, ਸਾਨੂੰ ਤਾਂ ਇੱਕ ਵਾਰੀ ਚੈੱਕ ਕਰ ਲਓ, ਅਸੀਂ ਆਏ ਆ। ਲੋਕ ਕਹਿੰਦੇ ਯਾਰ ਸੱਤ ਅੱਠ ਸਾਲ ਪਾਰਲੀਮੈਂਟ 'ਚ ਦੇਖਿਆ, ਇਹ ਸੱਚ ਤਾਂ ਬੋਲਦਾ ਹੈ, ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਸੱਚ ਹੀ ਬੋਲਦਾ ਹੈ, ਚੱਲ ਦੇਖਦੇ ਆ ਚੈੱਕ ਕਰਕੇ ਇਹਨੂੰ। ਤੁਸੀਂ ਮੈਨੂੰ ਚੈੱਕ ਕਰ ਲਿਆ ਤੇ ਫਿਰ ਮੇਰੇ ਤੁਹਾਡਾ ਫਰਜ਼ ਖਤਮ ਹੋ ਗਿਆ, ਮੇਰਾ ਸ਼ੁਰੂ ਹੋ ਗਿਆ। ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ, ਮੇਰੀ ਸ਼ੁਰੂ ਹੋ ਗਈ। ਫਿਰ ਮੈਂ ਵੀ ਆਪਣੇ ਆਪ ਨਾਲ ਮੈਂ ਅਰਦਾਸ ਕੀਤੀ, ਮੈਂ ਕਿਹਾ ਪਰਮਾਤਮਾ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ, ਹੁਣ ਇਹਨੂੰ ਨਿਭਾਉਣ ਦਾ ਬਲ ਤੂੰ ਹੀ ਦੇਈਂ, ਹੁਣ ਸਮੱਤ ਤੂੰ ਹੀ ਬਖਸ਼ੀ ਵੀ ਲੋਕਾਂ ਦੇ ਹੱਕ 'ਚ ਹੀ ਚੱਲੇ ਪੈਨ। ਬੜੀ ਜਨਤਾ ਦੁਖੀ ਹੋਈ ਪਈ ਹੈ, ਪਚੱਤਰ ਸਾਲ ਹੋ ਗਏ ਆਪਦਿਆਂ ਤੋਂ ਕੁੱਟਾਂ ਖਾਂਦਿਆਂ ਨੂੰ। ਉਦੋਂ ਪਹਿਲਾਂ ਦੋ ਸੌ ਸਾਲ ਉਹ ਤਾਂ ਬਗਾਨੇ ਸੀ, ਅੰਗਰੇਜ਼ ਤਾਂ ਅੰਗਰੇਜ਼ਾਂ ਨੇ ਤਾਂ ਲੁੱਟਣਿਆ ਸੀ ਜੀ, ਉਹ ਤਾਂ ਲੁੱਟਣੀ ਆਏ ਸੀ, ਆਪਦੇ ਹੀ ਲੁੱਟੀ ਗਏ ਸਨ। ਤਾਂ ਲੋਹੇ ਤੇ ਸੋਨੇ ਦੀ ਬਾਜ਼ਾਰ ਦੇ ਵਿੱਚ ਦੁਕਾਨ ਸੀ ਆਹਮੋ ਸਾਹਮਣੇ, ਹਥੌੜਾ ਲੋਹੇ ਦੇ ਵੀ ਪੈਂਦਾ ਸੀ, ਹਥੌੜਾ ਸੋਨੇ ਦੇ ਵੀ ਪੈਂਦਾ ਸੀ। ਇੱਕ ਦਿਨ ਲੋਹੇ ਤੇ ਸੋਨੇ ਨੇ ਆਪਸ 'ਚ ਗੱਲ ਕੀਤੀ। ਸੋਨਾ ਕਹਿੰਦਾ ਯਾਰ ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ, ਪਰ ਤੂੰ ਰੌਲਾ ਬਹੁਤ ਪਾਉਣਾ ਯਾਰ, ਸਾਰੇ ਬਾਜ਼ਾਰ 'ਚ ਕਹਿੰਦਾ ਤੇਰਾ ਪਤਾ ਲੱਗ ਜਾਂਦਾ ਵੀ ਤੇਰੇ ਹਥੌੜਾ ਵੱਜਿਆ, ਮੇਰਾ ਪਤਾ ਲੱਗਦਾ ਕਹਿੰਦਾ ਜਦੋਂ ਮੇਰੇ ਹਥੌੜਾ ਵੱਜਦਾ? ਉਹ ਕਹਿੰਦਾ ਭਰਾਵਾ ਹਥੌੜਾ ਦੋਨਾਂ ਦੇ ਵੱਜਦਾ, ਫਰਕ ਇੰਨਾ ਕੁ ਹੈ, ਤੇਰੇ ਤਾਂ ਲੋਹੇ ਦਾ ਹਥੌੜਾ ਵੱਜਦਾ, ਤੂੰ ਸੋਨਾ ਹੈ, ਉਹ ਤਾਂ ਸ਼ਰੀਕ ਹੈ ਤੇਰਾ, ਉਹਨੇ ਤਾਂ ਤੈਨੂੰ ਕੁੱਟਣਾ ਹੀ ਕੁੱਟਣਾ ਹੈ, ਉਹਦਾ ਸ਼ਰੀਕ ਤਾਂ ਕੁੱਟਦਾ ਹੈ। ਉਹ ਕਹਿੰਦਾ ਮੈਨੂੰ ਦੁੱਖ ਤੇ ਮੈਨੂੰ ਜਿਹੜਾ ਦਰਦ ਜਾਂ ਮੇਰੀਆਂ ਚੀਕਾਂ ਜ਼ਿਆਦਾ ਐ ਨਿਕਲਦੀਆਂ ਨੇ, ਮੈਨੂੰ ਮੇਰੇ ਵਾਲੇ ਹੀ ਕੁੱਟੀ ਜਾਂਦੇ ਓਏ, ਲੋਹੇ ਦੇ ਹੀ ਹਥੌੜਾ ਲੋਹੇ ਨੂੰ ਕੁੱਟੀ ਜਾਂਦਾ। ਸਾਨੂੰ ਦੁੱਖ ਇਸ ਗੱਲ ਦਾ, ਸਾਨੂੰ ਸਾਡੇ ਵਾਲੇ ਲੁੱਟੀ ਗਏ ਨੇ, ਬਗਾਨਿਆਂ ਨਾਲ ਤਾਂ ਨਿਪਟ ਲੈਂਦੇ।
ਆ ਜਿਹੜੀਆਂ ਬਿਮਾਰੀਆਂ ਸਾਨੂੰ ਦੇ ਗਏ, ਨਸਲ ਕੁਸ਼ੀਆਂ ਸਾਡੀਆਂ ਕਰ ਗਏ, ਪਤਾ ਹੀ ਨਹੀਂ ਕਿੰਨੇ ਟੈਲੈਂਟਡ ਨੌਜਵਾਨ, ਕਿੰਨ ਕਿੰਨੀਆਂ ਕਿੰਨੀਆਂ ਉਹਨਾਂ ਨੇ ਪੜ੍ਹਾਈਆਂ ਕਰਨੀਆਂ ਹੋਣੀਆਂ ਹਜੇ, ਕੀ ਕੀ ਉਹਨਾਂ ਦੇ ਦਿਮਾਗ ਦੇ ਵਿੱਚ ਨਾਲ ਹੀ ਚਲਿਆ ਗਿਆ। ਬਾਈ ਬਾਈ ਤੇਈ ਤੇਈ ਸਾਲ ਦੇ ਬੱਚੇ ਟੀਕੇ ਲਾ ਲਾ ਕੇ ਇਹਨਾਂ ਨੇ ਕਰ ਕਰਕੇ ਸਪਲਾਈਆਂ ਕਰ ਕਰ ਦੇਤੀਆਂ। ਹੋਰ ਕੰਮ ਨਹੀਂ ਸੀ ਕੋਈ, ਵੱਡਿਆਂ ਵੱਡਿਆਂ ਨੂੰ ਆਪਦੇ ਘਰੇ ਰੱਖਦੇ ਸੀਗੇ ਤੇ ਆਹ ਹਾਲ ਕਰਕੇ ਰੱਖਤਾ ਦੇਸ਼ ਦਾ, ਪੰਜਾਬ ਰੰਗਲੇ ਪੰਜਾਬ ਦਾ। ਵਾਪਸ ਲੈ ਕੇ ਆਉਣਾ, ਪੰਜਾਬ ਦੀ ਗਲੋਰੀ ਵਾਪਸ ਲੈ ਕੇ ਆਉਣੀ ਹੈ, ਪੰਜਾਬ ਦੇ ਰੰਗ ਵਾਪਸ ਲੈ ਕੇ ਆਉਣੇ ਨੇ, ਪੰਜਾਬ ਦੀ ਅਣਖ ਵਾਪਸ ਲੈ ਕੇ ਆਉਣੀ ਹੈ। ਔਰ ਆਈ ਜਾਂਦੇ ਹਾਂ ਹੌਲੀ ਹੌਲੀ। ਪੜ੍ਹਾਈ ਦੇ ਵਿੱਚ ਪਹਿਲੀ ਵਾਰ ਹੋਇਆ ਅੱਠ ਸੌ ਪੰਜ ਬੱਚੇ ਸਰਕਾਰੀ ਸਕੂਲਾਂ ਦੇ ਪੰਜਾਬ ਦੇ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ, ਡਾਕਟਰ ਬਣਨਗੇ ਜੀ ਅੱਗੇ ਜਾ ਕੇ। ਵੱਡਾ ਪੇਪਰ ਹੈ ਜੀ ਦੇਸ਼ ਦਾ। ਦੋ ਸੌ ਤੋਂ ਵੱਧ ਬੱਚੇ ਜੇਈ ਜੇਈਈ ਦਾ ਪੇਪਰ ਕਲੀਅਰ ਕਰ ਗਏ, ਆਈਆਈਟੀ ਚ ਜਾਣਗੇ ਜੀ। ਚੁਤਾਲੀ ਬੱਚੇ ਜੇਈਈ ਐਡਵਾਂਸ, ਉਹ ਬਹੁਤ ਹੀ ਜ਼ਿਆਦਾ ਔਖਾ ਪੇਪਰ, ਉਹ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ ਗਰੀਬ ਬੱਚੇ, ਗਰੀਬ ਘਰਾਂ ਦੇ, ਉਹ ਬਣਨਗੇ ਇੰਜੀਨੀਅਰ, ਉਹਨਾਂ ਨੂੰ ਮਿਲਣਗੇ ਪੰਦਰਾਂ ਵੀਹ ਵੀਹ ਲੱਖ ਦੇ ਪੈਕੇਜ, ਫੇਰ ਗਰੀਬੀਆਂ ਚੱਕੀਆਂ ਜਾਣਗੀਆਂ। ਇਹਨਾਂ ਨੇ ਸਾਨੂੰ ਆਟਾ ਦਾਲ ਸਕੀਮ 'ਚ ਹੀ ਫਸਾ ਰੱਖਿਆ ਸੀ, ਇੱਥੇ ਹੀ ਰੱਖੋ ਕਹਿੰਦੇ ਇਹਨਾਂ ਨੂੰ, ਵੋਟਾਂ ਪਵਾਈ ਚੱਲੋ, ਚੰਗਾ ਹੀ ਧੰਨਵਾਦ। ਇਹ ਸਾਨ ਕਰਨ ਲੱਗੇ ਸੀ ਆਪਣੇ ਤੇ ਸਾਨ ਵੀ ਦੇਖਿਆ ਅਸੀਂ ਤੁਹਾਡੇ ਕਿੰਨਾ ਤੁਹਾਡਾ ਫਿਕਰ ਕਰਦੇ ਹਾਂ। ਖਾਂਦੇ ਆਪ ਸੀ, ਨਾਲੇ ਖਾਂਦੇ ਸੀ, ਨਾਲੇ ਸਾਡੇ ਤੇ ਰੋਬ ਤੇ ਨਾਲੇ ਸਾਨ। ਮੈਂ ਜਦੋਂ ਛੋਟਾ ਹੁੰਦਾ ਸੀਗਾ, ਸਾਡੇ ਪਿੰਡ ਵੀ ਵੋਟਾਂ ਮੰਗਣ ਆਉਂਦੇ ਹੁੰਦੇ ਸੀ ਜ਼ਿਆਦਾਤਰ ਐਮਪੀ ਦੀਆਂ ਜਾਂ ਐਮਐਲਏ। ਮੈਂ ਮੈਂ ਵੀ ਵਿੱਚ ਵੜ ਜਾਂਦਾ ਸੀ, ਜਵਾਕ ਸੀਗਾ। ਐ ਬੈਠੇ ਹੁੰਦੇ ਐ ਸਾਰਾ ਪਿੰਡ ਐ, ਤੇ ਕੋਈ ਮੂਹਰੇ ਬੋਲਣ ਦੀ ਹਿੰਮਤ ਨਹੀਂ ਕਰਦਾ ਸੀ। ਜੇ ਕੋਈ ਬੋਲ ਪੈਂਦਾ, ਦੂਜਾ ਨਾਲ ਦਾ ਹੀ ਚੁੱਪ ਕਰਾ, ਓਏ ਨਾ ਓਏ ਮੂਹਰੇ ਨਾ ਬੋਲ, ਓਏ ਐਮਪੀ ਐ ਪਰਚਾ ਕਰਾ ਦੂ, ਚੁੱਪ ਕਰ ਜਾਂਦੇ ਸੀ। ਜਦੋਂ ਚੌਦਾਂ ਚ ਮੈਂ ਲੜਿਆ, ਮੈਂ ਕਿਹਾ ਓਏ ਬੋਲਿਆ ਕਰੋ, ਕੁਛ ਨਹੀਂ ਹੁੰਦਾ, ਸਵਾਲ ਪੁੱਛੋ, ਤੁਸੀਂ ਸਵਾਲ ਪੁੱਛ ਸਕਦੇ ਹੋ। ਕਹਿੰਦੇ ਪੁੱਛ ਸਕਦੇ ਹਾਂ। ਐਸੇ ਬੋਲਣ ਲੱਗੇ ਉਹ ਮੈਨੂੰ ਦੋ ਤਿੰਨ ਤਾਂ ਲਾਂਭਾ ਹੀ ਦੇਈ ਗਏ ਨੇ ਪਾਰਲੀਮੈਂਟ ਚ। ਕਹਿੰਦਾ ਯਾਰ ਤੈਂ ਬੜਾ ਸਿਆਪਾ ਪਾਇਆ, ਕਹਿੰਦਾ ਹੁਣ ਕਹਿੰਦਾ ਗੱਡੀ ਚੋਂ ਉਤਰ ਨਹੀਂ ਦਿੰਦੇ, ਕਹਿੰਦਾ ਪਹਿਲੀ ਲਾ ਕੇ ਵੀਡੀਓ 'ਚ ਕਹਿੰਦੇ ਨੇ ਹਾਂਜੀ ਤੁਸੀਂ ਕੀ ਕੀਤਾ, ਕਿੰਨੇ ਪੈਸੇ ਦਿੱਤੇ ਨੇ, ਕਹਿੰਦਾ ਬੜੇ ਬੋਲਣ ਲਾਏ ਨੇ ਯਾਰ। ਮੈਂ ਕਿਹਾ ਮੈਂ ਮੈਂ ਮੈਨੂੰ ਵੀ ਸਵਾਲ ਪੁੱਛ ਸਕਦੇ ਨੇ ਉਹ, ਮੈਂ ਮੇਰਾ ਹਿਸਾਬ ਦਿੰਨਾ। ਉਹ ਫਸ ਗਏ। ਸਾਡੇ ਪਿੰਡ ਬਾਈ ਇਲੈਕਸ਼ਨ ਹੋਈ ਸੁਨਾਮ ਦੀ, ਭਗਵਾਨ ਦਾਸ ਅਰੋੜਾ ਜੀ ਦਾ ਦੇਹਾਂਤ ਹੋ ਗਿਆ ਸੀ। ਉਦੋਂ ਪਰਮਿੰਦਰ ਢੀਂਡਸਾ ਪਹਿਲੀ ਵਾਰ ਖੜਿਆ ਸੀ ਸੁਨਾਮ ਤੋਂ। ਸੁਖਦੇਵ ਸਿੰਘ ਢੀਂਡਸਾ ਜੀ ਉਹਨਾਂ ਦੇ ਪਿਤਾ ਜੀ ਵੋਟਾਂ ਮੰਗਣ ਆ ਗਏ। ਉਹ ਜਿੱਥੇ ਜੇ ਫੰਕਸ਼ਨ ਰੱਖਿਆ ਸੀ ਪਿੰਡ 'ਚ, ਉੱਥੇ ਗੱਡੀ ਨਹੀਂ ਜਾਂਦੀ ਸੀ, ਦੋ ਤਿੰਨ ਰੂੜੀਆਂ ਜਾਂਦੇ ਉੱਤੋਂ ਦੀ ਜਾਣਾ ਪੈ ਗਿਆ। ਜਾਣ ਸਾਰ ਕਹਿੰਦੇ, ਦੇਖੋ ਲੋਕੋ, ਮੈਂ ਤੁਹਾਡਾ ਕਿੰਨਾ ਖਿਆਲ ਰੱਖਦਾ, ਕਿੰਨਾ ਤੁਹਾਡੀ ਚਿੰਤਾ ਕਰਦਾ, ਤੁਹਾਡੇ ਕਰਕੇ ਮੈਂ ਰੂੜੀਆਂ ਤੇ ਤੁਰਿਆ ਫਿਰਦਾ। ਸਾਡੇ ਪਿੰਡ ਦਾ ਇੱਕ ਮੇਲਾ ਹੈ, ਝੰਡਾ ਤਾਂ ਪਹਿਲਾਂ ਹੀ ਸੁਣਿਆ ਹੋਣਾ ਤੁਸੀਂ। ਮੇਲਾ ਉੱਠ ਖੜਿਆ, ਕਹਿੰਦਾ ਸਾਡੇ ਵਾਸਤੇ ਕਾਹਨੂੰ ਫਿਰਦਾ ਢੀਂਡਸਿਆ, ਆਪਦੇ ਮੁੰਡੇ ਨੂੰ ਐਮਐਲਏ ਬਣਾਉਣ ਵਾਸਤੇ ਫਿਰਦਾ। ਕਹਿੰਦਾ ਐਂ ਕਰ, ਕਹਿੰਦਾ ਮੈਥੋਂ ਸਟਾਮ ਤੇ ਅੰਗੂਠਾ ਲਵਾ ਲਓ, ਆ ਸਾਹਮਣੇ ਗੁਰਦੁਆਰਾ ਸਾਹਿਬ ਹੈ, ਮੈਥੋਂ ਸਹੁੰ ਪਵਾ ਦਿਓ, ਲੈ ਮੇਰੇ ਮੁੰਡੇ ਨੂੰ ਐਮਐਲਏ ਬਣਾ ਦਿਓ, ਮੇਰਾ ਮੰਜਾ ਪੰਜ ਸਾਲ ਵਾਸਤੇ ਪੱਕਾ ਹੀ ਰੂੜੀ ਤੇ ਡਾਹ ਦਿਓ। ਉਹ ਨਾਲ ਹੀ ਸਿਕਿਉਰਿਟੀ ਵਾਲੇ ਆ ਕੇ, ਬਾਅਦ ਘਾਟ ਹੈ, ਬਾਅਦ ਘਾਟ ਹੈ, ਲੈ ਜਾਓ ਲੈ ਜਾਓ ਲੈ ਜਾਓ, ਫੜਨ ਲੈ ਜਾਓ, ਬੋਲਣ ਨਹੀਂ ਦਿੰਦੇ ਸੀ। ਸੋ ਵੀਰੋ, ਔਖਾ ਕੰਮ ਹੈ, ਇਹਨੂੰ ਹਜੇ ਖਤਮ ਨਾ ਸਮਝੋ। ਚੌਵੀ ਫਰਵਰੀ ਨੂੰ ਸ਼ੁਰੂ ਕੀਤਾ ਹੈ, ਬਹੁਤ ਲੋਕਾਂ ਨੇ ਯੱਗ ਵਾਂਗੂ ਇਹਦੇ ਵਿੱਚ ਹਿੱਸਾ ਪਾਇਆ। ਹਜੇ ਵੀ ਘੱਟ ਘੱਟ ਹੋ ਗਿਆ, ਪਰ ਖਤਮ ਨਹੀਂ ਹਜੇ ਹੋਇਆ। ਅਸੀਂ ਵੀ ਪੁੱਛਦੇ ਰਹਿੰਦੇ ਹਾਂ ਸਕੂਲਾਂ ਜਾ ਕੇ ਜਾਂ ਕਿਤੇ ਵੀ ਜਿੱਥੇ ਮੈਂ ਮੌਕਾ ਮਿਲਦਾ, ਕਹਿੰਦੇ ਪਹਿਲਾਂ ਬਹੁਤ ਸ਼ਰੇਆਮ ਹੀ ਹੁੰਦਾ ਸੀ, ਉਹ ਤਾਂ ਹੁਣ ਘਟ ਗਿਆ, ਹੁਣ ਥੋੜਾ ਜਿਹਾ ਚੋਰੀ ਚੋਰੀ ਜਿਹੜਾ ਰਹਿ ਗਿਆ। ਬਸ ਜੇ ਹੋਰ ਸਖਤਾਈ ਕਰਦੇ ਰਵਾਂਗੇ ਉਹ ਵੀ ਹਟ ਜਾਊ। ਉਹ ਤਾਂ ਚਲੇ ਗਏ, ਉਹ ਤਾਂ ਜਿੰਦਾ ਲਾ ਕੇ ਜਦੋਂ ਪੁਲਿਸ ਆ ਜਾਂਦੀ ਹੈ, ਚਾਰ ਪੰਜ ਜਿਹੜੇ ਵੇਚਦੇ ਹੁੰਦੇ ਉਹ ਜਿੰਦਾ ਲਾ ਕੇ ਆਪਦੇ ਘਰ ਨੂੰ ਭੱਜ ਜਾਂਦੇ ਨੇ। ਸੇ ਤੁਹਾਡੇ ਕਰਕੇ ਹੈ, ਤੁਸੀਂ ਸਾਡੇ ਸੈਨਿਕ ਹੋ ਇਸ ਯੁੱਧ ਦੇ, ਜਰਨੈਲ ਹੋ ਇਸ ਯੁੱਧ ਦੇ, ਤੇ ਤੁਸੀਂ ਚਾਰ ਚਾਰ ਮੈਂਬਰੀ ਕਮੇਟੀ, ਪਿੰਡ ਦਾ ਸਰਪੰਚ ਹੋ ਗਿਆ ਜਾਂ ਵਾਰਡ ਦਾ ਕੌਂਸਲਰ ਹੋ ਗਿਆ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਮੈਂਬਰ, ਬੀਡੀਓ ਸਾਹਿਬ ਹੋ ਗਏ ਤੇ ਐਸਐਚਓ ਜਾਂ ਐਸਐਚਓ ਦਾ ਕੋਈ ਨੁਮਾਇੰਦਾ ਹੋਊਗਾ। ਬਾਕੀ ਪਿੰਡ ਦੀ ਆਬਾਦੀ ਮੁਤਾਬਕ ਤੁਸੀਂ ਦਸ ਦਸ ਬੰਦਿਆਂ ਦੀ, ਗਿਆਰਾਂ ਦੀ, ਪੰਦਰਾਂ ਦੀ, ਵੀਹ ਦੀ, ਜਿਵੇਂ ਮਰਜ਼ੀ ਤੁਸੀਂ, ਜਿਵੇਂ ਗਿੱਦੜਪਿੰਡੀ ਵਾਲਿਆਂ ਨੇ ਡਿਫੈਂਸ ਕਮੇਟੀ ਬਣਾਈ ਹੈ, ਤੇ ਐਦਾਂ ਤੁਸੀਂ ਜਦੋਂ ਮਰਜ਼ੀ ਬਣਾ ਸਕਦੇ। ਉਹਦੇ 'ਚ ਇਹੀ ਹੈ ਵੀ ਇੱਕ ਤਾਂ ਇਹ ਰੱਖਣਾ ਸ਼ਿਕਾਇਤ ਕਿ ਭਾਈ ਇੱਥੇ ਕੁਝ ਅਣਪਛਾਤੇ ਬੰਦੇ ਆਉਂਦੇ ਨੇ, ਸਰਪੰਚ ਸਾਹਿਬ ਨਾਲ ਗੱਲ ਕਰੋ, ਪਿੰਡ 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 ਵੀ ਤੁਹਾਡੇ ਪਿੰਡ ਦੇ ਨੇ ਇਹ, ਜੇ ਨਹੀਂ ਹੈਗੇ ਤਾਂ ਕੀ ਕਰਨ ਆਉਂਦੇ ਨੇ, ਉਹਨਾਂ ਦੀਆਂ ਗਤੀਵਿਧੀਆਂ ਤੇ ਨਿਗਾਹ ਰੱਖਣੀ ਹੈ। ਜੇ ਲੱਗਦਾ ਵੀ ਇਹ ਕੁਝ ਗਲਤ ਸਮੱਗਰੀ ਸਿੱਟ ਕੇ ਜਾਂਦੇ ਆ ਜਾਂ ਕਿਸੇ ਨੂੰ ਦੇ ਕੇ ਜਾਂਦੇ ਆ, ਤਾਂ ਤੁਸੀਂ ਪੁਲਿਸ ਨੂੰ ਰਿਪੋਰਟ ਕਰਨੀ ਹੈ, ਨਾਲ ਦੀ ਨਾਲ ਰਿਪੋਰਟ ਹੋ ਜਾਊਗੀ। ਜਿਹੜਾ ਕੋਈ ਪੈ ਗਿਆ ਬੁਰੀ ਸੰਗਤ ਚ, ਉਹਨੂੰ ਆਪਾਂ ਓਟੀ ਸੈਂਟਰ ਜਾਂ ਜਿਹੜਾ ਨਸ਼ਾ ਛਡਾਊ ਕੇਂਦਰ ਆ, ਉੱਥੇ ਉਹਨੂੰ ਲੈ ਕੇ ਜਾਣਾ, ਉਹਦਾ ਫ੍ਰੀ ਚ ਇਲਾਜ ਕਰਾਂਗੇ। ਅਸੀਂ ਪਿੰਡਾਂ 'ਚ ਗਏ, ਇੱਧਰ ਗੁਰਦਾਸਪੁਰ ਵਾਲੇ ਇਲਾਕੇ 'ਚ, ਜਲੰਧਰ ਵਾਲੇ ਇਲਾਕੇ, ਦੋ ਤਿੰਨ ਮੁੰਡੇ ਆ ਗਏ ਜਿਨ੍ਹਾਂ ਨੇ ਨਸ਼ਾ ਛੱਡਤਾ ਸੀ। ਪਹਿਲਾਂ ਉਹ ਇਹ ਸੰਗਤ 'ਚ ਪੈ ਗਏ ਸੀ, ਬਾਅਦ ਛੱਡਤਾ ਸੀ। ਇੱਕ ਮੁੰਡਾ ਕਹਿੰਦਾ ਮੈਂ ਬੋਲਣਾ ਹੈ ਜੀ। ਮੈਡਮ ਬੋਲ ਲੈਣ ਦੋ, ਮੈਨੂੰ ਤਾਂ ਬੋਲ ਲੈਣ ਦਿਓ। ਇੱਕ ਮੁੰਡਾ ਕਹਿੰਦਾ ਮੈਂ ਬੋਲਣਾ ਹੈ ਜੀ। ਮੈਂ ਮਾਈਕ ਅਸੀਂ ਦੇਤਾ, ਬੋਲਣਾ ਵੀ ਇਹ ਇਹ ਤੋਂ ਵੱਧ ਕੌਣ ਦੁੱਖ ਤੱਕ ਦੱਸ ਸਕਦਾ ਜੀ ਜਿਹਨੇ ਪਿੰਡ ਦੇ ਹੰਢਾਇਆ। ਉਹ ਕਹਿੰਦਾ ਜੀ ਪੰਜ ਕਿੱਲੇ ਸੀ, ਆਲੂਆਂ ਦੀ ਖੇਤੀ ਕਰਦੇ ਸੀ, ਪਤਾ ਹੀ ਨਹੀਂ ਕਿਹੜੇ ਵੇਲੇ ਨੱਕ ਵਿੱਚ ਦੀ ਚਿੱਟਾ ਚਲਿਆ ਗਿਆ ਅੰਦਰ। ਜਦੋਂ ਨੱਕ ਵਾਲਾ ਨਸ਼ਾ ਕਰਨੋਂ ਹਟ ਗਿਆ, ਕਹਿੰਦਾ ਫਿਰ ਸਰਿੰਜਾਂ ਵਿੱਚ ਦੀ ਜਾਣ ਲੱਗ ਗਿਆ। ਕਹਿੰਦਾ ਜ਼ਮੀਨ ਵਿਕ ਗਈ, ਬਾਪੂ ਕਹਿੰਦਾ ਇਸੇ ਦੁੱਖ 'ਚ ਮਰ ਗਿਆ। ਮੈਂ ਕਹਿੰਦਾ ਇੰਨਾ ਪੱਥਰ ਹੋ ਗਿਆ ਸੀ ਵੀ ਬਾਪੂ ਦੇ ਮਰਨ ਤੇ ਰੋਣ ਦੀ ਗੱਲ ਤਾਂ ਛੱਡੋ, ਜਦੋਂ ਬਾਪੂ ਦੀ ਡੈੱਡ ਬੋਡੀ ਘਰੇ ਪਈ ਸੀ, ਮੈਂ ਚੋਰੀਓਂ ਜਿਉਂ ਬਾਪੂ ਦੀ ਜੇਬ ਚੋਂ, ਮਰੇ ਪਏ ਬਾਪੂ ਦੀ ਜੇਬ ਚੋਂ ਪੈਸੇ ਕੱਢ ਲਏ। ਕਹਿੰਦਾ ਜੀ ਇੰਨਾ ਪੱਥਰ ਹੋ ਗਿਆ ਸੀ ਮੈਂ। ਅੱਜ ਕਹਿੰਦਾ ਜਿੱਥੇ ਜਿਹੜੀ ਜ਼ਮੀਨ ਦਾ ਮੈਂ ਮਾਲਕ ਹੁੰਦਾ ਸੀ ਪੰਜ ਕਿੱਲਿਆਂ ਦਾ, ਉੱਥੇ ਕਹਿੰਦਾ ਮਜ਼ਦੂਰੀ ਕਰਦਾ ਮੈਂ, ਕੰਮ ਉੱਥੇ ਹੀ ਕਰਦਾ, ਪਰ ਮਾਲਕ ਕੋਈ ਹੋਰ ਹੈ। ਕਹਿੰਦਾ ਹੁਣ ਮੈਂ ਮਿਹਨਤ ਕਰੂੰਗਾ, ਮੈਂ ਉਹ ਜ਼ਮੀਨ ਵਾਪਸ ਲੈ ਕੇ ਆਪ ਮਾਲਕ ਬਣੂੰਗਾ ਉਹਦਾ। ਤੇ ਮੈਨੂੰ ਹੁਣ ਰਾਹ ਦਿਖ ਗਿਆ ਜੀ, ਮੈਨੂੰ ਹੁਣ ਪਤਾ ਲੱਗ ਗਿਆ ਜੀ। ਥੋੜਾ ਜਿਹਾ ਰਾਹ ਦਿਖਣ ਦੀ ਗੱਲ ਆ ਬਸ। ਹਨੇਰੀ ਸੁਰੰਗ ਦੇ ਵਿੱਚ ਛੋਟਾ ਜਿਹਾ ਚਾਨਣ ਦਿਸ ਜੇ ਨਾ, ਬੰਦਾ ਕਹਿੰਦਾ ਆ ਗਿਆ, ਨਿਕਲਿਆ ਇਸ ਸੁਰੰਗ ਚੋਂ ਬਸ। ਇਹ ਸੁਰੰਗ ਦੇ ਵਿੱਚੋਂ ਹਜ਼ਾਰਾਂ ਬੱਚੇ ਕੱਢਣੇ ਨੇ ਆਪਾਂ ਨੇ, ਔਰ ਇਹਨੂੰ ਯੁੱਧ ਵਾਂਗੂ, ਇਹਨੂੰ ਯੱਗ ਵਾਂਗੂ ਲੈ ਲਓ ਬਸ। ਸਰਕਾਰ ਬਹੁਤ ਜ਼ਿਆਦਾ ਐਫਰਟ ਕਰ ਰਹੀ ਹੈ, ਅਸੀਂ ਕਿਸੇ ਨੂੰ ਨਹੀਂ ਬਖਸ਼ ਰਹੇ। ਕਾਨੂੰਨ ਤੋਂ ਵੀ ਇਜਾਜ਼ਤਾਂ ਲੈ ਰਹੇ ਹਾਂ, ਭਾਈ ਇੱਥੇ ਸਾਨੂੰ ਦਿਓ, ਇਹਨੇ ਪ੍ਰਾਪਰਟੀ ਬਣਾਈ ਹੈ, ਇਹ ਗਲਤ ਪੈਸੇ ਦੀ ਬਣੀ ਹੋਈ ਹੈ, ਇਹ ਢਾਉਣੀ ਹੈ ਅਸੀਂ, ਇਹ ਕਬਜ਼ੇ 'ਚ ਲੈਣੀ ਹੈ, ਇਹ ਨਜਾਇਜ਼ ਜਗ੍ਹਾ ਤੇ ਬਣਾਈ ਹੈ। ਇਹ ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ ਪੀਲਾ ਪੰਜਾ ਚੱਲ ਰਿਹਾ। ਇਹ ਸਾਰੇ ਭਾਈ ਆਪਸ 'ਚ ਮਿਲੇ ਹੋਏ ਨੇ। ਮੈਂ ਇਹ ਪੁੱਛਿਆ ਸੀ ਕਿ ਤਿੰਨ ਲੀਡਰ ਕਾਂਗਰਸ ਦੇ, ਦੋ ਬੀਜੇਪੀ ਦੇ ਵੱਡੇ, ਉਹ ਮਜੀਠੀਏ ਦੇ ਹੱਕ 'ਚ ਬੋਲ ਚੁੱਕੇ ਨੇ। ਮੈਨੂੰ ਕਾਂਗਰਸ ਤੇ ਬੀਜੇਪੀ ਸਪਸ਼ਟ ਕਰੇ ਕਿ ਉਹ ਨਸ਼ਾ ਵੇਚਣ ਵਾਲਿਆਂ ਦੇ ਵਿਰੁੱਧ ਹੈ ਜਾਂ ਨਸ਼ਾ ਵੇਚਣ ਵਾਲਿਆਂ ਦੇ ਹੱਕ 'ਚ ਹੈ। ਇਹ ਨਾ ਕਹੋ ਕਿ ਇਹਨਾਂ ਦੇ ਨਿੱਜੀ ਬਿਆਨ ਨੇ, ਇਹ ਤਾਂ ਉਹੀ ਕਹਿੰਦੇ ਨਿੱਜੀ ਬਿਆਨ ਨੇ। ਮੈਂ ਕਿਹਾ ਵੀ ਦੱਸੋ, ਹਜੇ ਤੱਕ ਜਵਾਬ ਨਹੀਂ ਦਿੱਤਾ ਵੀਰੋ। ਕਿਉਂ? ਕੀ ਜਵਾਬ ਹੀ ਹੈ ਨਹੀਂ ਨਾ, ਰਲੇ ਹੋਏ ਨੇ ਆਪਸ ਚ।